ਗੁਰਲੀਨ ਪੁੱਤ, ਹੁਣ ਨਾ ਧਿਆਨ ਨਾਲ ਪੜਿਆ ਕਰ ਚੰਗਾ, ਨੰਬਰ ਜ਼ਿਆਦਾ ਜ਼ਿਆਦਾ ਖੜਨੀ ਓ, ਠੀਕ ਵਾ ਨਾ?
ਹਾਂਜੀ ਮੈਮ। ਠੀਕ। ਠੀਕ ਆ। ਆ ਬੜਾ ਕਿਸ ਤਰ੍ਹਾਂ ਬੀਬੀ ਜਿਹੜੀ ਕਦੀ ਕਹਿੰਦੀ ਝਾੜੂ ਲਾ, ਕਦੀ ਕਹਿੰਦੀ ਭਾਂਡੇ ਮਾਂਜ।
ਤੈਨੂੰ ਕਹਿੰਦੀ ਆ?
ਹੂੰ।
ਤੇ ਤੂੰ ਚੁੱਪ ਕੀਤੀ ਰਿਹਾ ਕਰ, ਕੁਛ ਜਵਾਬ ਨਹੀਂ ਦੇਣਾ ਤੇ ਮੈਨੂੰ ਦੱਸੀ ਆਣ ਕੇ। ਪਰ ਨਾ ਤੂੰ ਝਾੜੂ ਲਾਉਣਾ ਵਾ ਤੇ ਨਾ ਤੂੰ ਭਾਂਡੇ ਮਾਂਜਣੇ ਆ, ਠੀਕ ਵਾ ਨਾ? ਜਦੋਂ ਤੂੰ ਪੜ੍ਹ ਲੇਂਗੀ ਨਾ, ਪੇਪਰ ਹੋ ਜਾਣਗੇ, ਫਿਰ ਕੋਈ ਨਹੀਂ, ਮੈਂ ਤੈਨੂੰ ਥੋੜਾ ਥੋੜਾ ਕੰਮ ਆਪੇ ਸਿਖਾ ਦੂੰਗੀ। ਪੁੱਤ, ਮੈਂ ਨਹੀਂ ਆਂਦੀ ਵੀ ਕੰਮ ਨਹੀਂ ਕਰਨਾ ਚਾਹੀਦਾ, ਕੰਮ ਤੇ ਪੁੱਤ ਕਰਨਾ ਹੀ ਆ, ਪਰ ਫਿਰ ਵੀ ਪੜ੍ਹਾਈ ਜ਼ਰੂਰੀ ਆ ਨਾ ਪਹਿਲਾਂ, ਹਨਾ? ਹੁਣ ਤੂੰ ਪੇਪਰ ਦੇ ਕੇ ਫਿਰ ਤੂੰ ਮੇਰੇ ਕੋਲ ਕੰਮ ਸਿੱਖਿਆ ਕਰੀ, ਫਿਰ ਮੈਂ ਤੈਨੂੰ ਕੰਮ ਸਿਖਾ ਦੂੰਗੀ ਸਾਰਾ, ਠੀਕ ਵਾ ਨਾ? ਤੇ ਬੀਬੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਕੋਈ ਗੱਲ ਨਹੀਂ, ਬੀਬੀ ਦੀ ਤੇ ਆਦਤ ਹੀ ਇਹੋ ਜਿਹੀ ਆ ਇਹਦੀ ਤੇ ਕੋਈ ਗੱਲ ਨਹੀਂ। ਮੈਂ ਦੱਸਿਆ ਸੀਗਾ ਤੇਰੇ ਪਾਪਾ ਨੂੰ, ਹਾਂ, ਤੇ ਕਹਿੰਦੇ ਕਿ ਕੋਈ ਗੱਲ ਨਹੀਂ, ਉਹ ਨਾ ਬਜ਼ੁਰਗ ਹੋ ਗਏ ਆ, ਉਹ ਤਾਂ ਕਰਕੇ ਇਦਾਂ ਕਰਦੇ ਰਹਿੰਦੇ ਆ, ਤੇ ਕੋਈ ਗੁੱਸਾ ਨਹੀਂ ਕਰਨਾ ਕਿਸੇ ਗੱਲ ਦਾ ਵੀ, ਠੀਕ ਆ ਨਾ?
ਠੀਕ ਆ।
ਆਹੋ, ਤੇ ਕੋਈ ਗੱਲ ਨਹੀਂ, ਆਪਾਂ ਨਾ ਪੜ੍ਹ ਕੇ ਤੇ ਅਫਸਰ ਬਣਨਾ ਮੇਰੀ ਧੀ ਨੇ, ਠੀਕ ਵਾ ਨਾ?
ਠੀਕ ਆ।
ਤੇ ਵੀਰੇ ਤੇ ਨਹੀਂ ਕੁਛ ਆਂਦੇ ਹੁੰਦੇ ਹੁਣ?
ਹੁਣ ਨਹੀਂ ਆਉਂਦੇ।
ਨਹੀਂ ਆਂਦੇ ਨਾ? ਵੇਖੀ, ਬੀਬੀ ਨੇ ਵੀ ਪਿਆਰ ਕਰਨ ਡੈ ਪੈਣਾ ਵਾ, ਠੀਕ ਆ ਨਾ?
ਠੀਕ ਆ।
ਚੱਲ, ਟਿਫਨ ਤੇਰਾ ਮੈਂ ਪਾਤਾ ਵਾ, ਠੀਕ ਆ?
ਠੀਕ ਆ।
ਤੇ ਹੋਮਵਰਕ ਕਰ ਲਿਆ ਸੀ ਨਾ ਸਾਰਾ?
ਹਾਂ।
ਵੇਖ ਲਾ, ਰਹਿ ਤੇ ਨਹੀਂ ਗਿਆ?
ਨਹੀਂ ਕਰ ਲਿਆ।
ਆ ਕੰਪਲੇਨ ਨਹੀਂ ਹੋਣੀ ਚਾਹੀਦੀ। ਜਿੱਦਣ ਪੇਰੈਂਟਸ ਮੀਟਿੰਗ ਵਾ ਨਾ, ਮੈਂ ਉਦਣ ਆਉਂਗੀ ਸਕੂਲ, ਫਿਰ ਮੈਂ ਪੁੱਛਣਾ ਤੇਰੀ ਮੈਡਮ ਨੂੰ ਵੀ ਸਾਡੀ ਗੁਰਲੀਨ ਪੜ੍ਹਦੀ ਹੈ ਕਿ ਨਹੀਂ ਪੜ੍ਹਦੀ।
ਠੀਕ ਆ।
ਠੀਕ ਵਾ ਨਾ? ਚੱਲ ਮੇਰਾ ਪੁੱਤ, ਚੱਲ ਮੈਂ ਦਵਾਂ ਤੈਨੂੰ ਟਿਫਨ।
ਅੰਮਾ ਜੀ, ਟਿਫਨ ਤੇ ਬੋਤਲ ਦੇ ਦਿਓ।
ਹਾਂਜੀ। ਆ ਗਈ, ਆ ਗਈ ਪੁੱਤ, ਬਸ ਦੋ ਮਿੰਟ ਖਲੋ ਜਾ।
ਠੀਕ ਆ।
ਆ ਲੈ ਫੜ ਟਿਫਨ, ਫੜ ਆਪਣਾ, ਪਾ ਵਿੱਚ। ਆ ਲੈ ਪਾਣੀ ਵਾਲੀ ਬੋਤਲ। ਚੱਲ ਕਰ ਲੈ ਬੈਗ ਬੰਦ ਆਪਣਾ। ਚੱਲ ਲਿਆ ਮੈਂ ਤੇਰਾ ਫੋਨ। ਚੱਲ ਆਪ ਤੈਨੂੰ ਛੱਡ ਕੇ ਆਵਾਂ, ਬੱਸ ਤੇ ਚੜਾ ਕੇ ਆਵਾਂ। ਚੱਲ ਆ ਪੁੱਤ, ਤੇਰੀ ਬੱਸ ਵੀ ਆਉਣ ਵਾਲੀ ਹੋਣੀ ਆ, ਧਿਆਨ ਨਾਲ ਜਾਇਆ ਕਰ ਚੰਗਾ।
ਠੀਕ ਆ।
ਹਾਂ, ਚੱਲ ਆ ਪੁੱਤ।
ਪਾਪਾ ਬਾਏ, ਦਾਦੀ ਬਾਏ।
ਤੇ ਬਾਏ ਬਾਏ ਬਾਏ।
ਦਾਦੀ ਤੇ ਬਾਏ ਕਰਤਾ ਤੇ ਤੂੰ ਕੋਈ ਡਾਕਟਰ ਬਣਨਾ ਵਾ? ਕਿੱਡੀ ਲੈ ਕੇ ਜਾਂਦੀ ਉਹਨੂੰ ਬੱਸੇ ਚੜਾਉਣ।
ਉਹ ਚੱਲ ਬੀਬੀ।
ਉਹ ਉਹਨੂੰ ਰਾਹ ਨਹੀਂ ਆਉਂਦਾ ਚੜਨ ਦਾ ਬੱਸ ਤੇ, ਬੂਹੇ ਗਾੜੀ ਤੇ ਬੱਸ ਖਲੋਂਦੀ ਆ। ਵੇਖਾਂ।
ਉਹ ਬੀਬੀ, ਉਹ ਤੈਨੂੰ ਮੈਂ ਆਖਿਆ ਵੀ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ।
ਮੈਂ ਨਾ ਕਿਉਂ ਨਾ ਕਰਾਂ? ਇਹ ਖਰਚਾ ਪਤਾ ਕਿੰਨਾ ਵਾ ਬੱਸਾਂ ਤੇ ਕਿਰਾਏ, ਚੰਗੇ ਸਕੂਲ ਦੀ ਪੜ੍ਹਾਈ ਤੇ ਉੱਥੇ ਖਰਚੇ ਕਿੰਨੇ ਆ।
ਹੈਂ? ਉਹ ਚੱਲ ਹੁਣ ਜਿਹੜਾ ਖਰਚਾ ਤੇ ਬੀਬੀ ਲਾਉਣਾ ਉਹ ਤੇ ਲਾਉਣਾ ਹੀ ਪੈਣਾ ਵਾ, ਠੀਕ ਨੀ? ਤੇ ਕੋਈ ਗੱਲ ਨੀ, ਤੂੰ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ, ਫੇਰ ਫੇਰ ਕਪੱਤ ਪੈ ਜਾਣਾ ਈ ਓ।
ਲਓ ਦੱਸ ਕਰਿਆ ਕਿਉਂ ਨਾ ਘਰ ਘਰੋਂ ਘਰੋਂ ਖਰਚੇ ਜਦੋਂ ਲੱਗਦੇ ਆ ਤੇ ਫਿਰ ਦੁੱਖ ਆਉਂਦਾ ਵਾ ਵੀ ਚਲੋ ਹਿਸਾਬ ਨਾਲ ਸਰਕਾਰੀ ਚ ਪਾ ਲੈਂਦੀ।
ਉਹ ਚੱਲ ਬੀਬੀ ਪਲੱਸ ਟੂ ਤੱਕ ਨਿਆਣੇ ਦੀ ਹੁੰਦਾ ਹੀ ਆ, ਚੱਲ ਕਿਤੇ ਪੜ੍ਹੀ ਲਿਖੀ ਹੋਊਗੀ ਤੇ ਚੱਲ ਕੇ ਬਾਨੇ ਲੱਗ ਜੂਗੀ।
ਹਾਂ, ਵੇਖਾਂਗੇ ਜਦੋਂ ਡਾਕਟਰ ਲਵਾ ਕੇ ਆਊਗੀ ਉਹਨੂੰ, ਵੇਖ ਲਾਂਗੀ ਮੈਂ ਵੀ ਇੱਥੇ ਹੀ ਆ।
ਉਹ ਚੱਲ ਬੀਬੀ, ਉਹ ਧੀ ਭੈਣ ਦੇ ਕਰਮ ਹੁੰਦੇ ਆ, ਕਿਹਨੇ ਡਾਕਟਰ ਬਣਨਾ ਕਿਹਨੇ ਨਹੀਂ, ਤੂੰ ਨਾ ਇਹੋ ਚਿੰਤਾ ਕਰਿਆ ਕਰ, ਕੋਈ ਗੱਲ ਨੀ ਗੀ, ਠੀਕ ਆ? ਆਹੋ।
ਮੈਂ ਚਿੰਤਾ ਕਿੱਦਾਂ ਨਾ ਕਰਾਂ, ਖਰਚਾ ਪਤਾ ਕਿੰਨਾ ਵਾ? ਤੂੰ ਤੇ ਉਹਦੇ ਮਗਰ ਲੱਗ ਗਿਆ, ਤੈਨੂੰ ਤੇ ਲਾ ਲਿਆ ਉਹਨੇ ਮਗਰ, ਤੂੰ ਤੇ ਹੁਣ ਉਹਦੀ ਬੋਲੀ ਬੋਲਣਾ ਵਾ, ਹੁਣ ਮੇਰੀ ਗੱਲ ਥੋੜੀ ਸੁਣਨਾ ਤੂੰ।
ਉਹ ਬੀਬੀ ਹਾਂ, ਉਹ ਬੀਬੀ ਹਾਂ ਗੱਲ ਨੀ ਗੀ ਮਗਰ ਮੁਗਰ ਲੱਗਣ ਵਾਲੀ।
ਹਾਂ,
ਤੁਸੀਂ ਫੇਰ ਉਹੀ ਗੱਲ ਦੇ ਜੇ ਕਰਨ, ਤੁਹਾਨੂੰ ਮੈਂ ਆਖਣ ਡਿਆ ਵੀ ਜਾਣ ਦੋ ਪਰੇ ਗੱਲ ਨੂੰ, ਐਵੇਂ ਲੱਸੀ ਤੇ ਲੜਾਈ ਦਾ ਕੀ ਵਧਾਉਣਾ ਹੁੰਦਾ, ਜਿੰਨੀ ਮਰਜ਼ੀ ਵਧਾਈ ਜਾਓ।
ਜਾਣ ਕੀ ਦੇਣਾ ਵਾ ਭਰਾਵਾ, ਮੈਨੂੰ ਤੇ ਫਿਰ ਦੁੱਖ ਆਉਂਦਾ ਜਿਹਨੇ ਘਰ ਬਣਾਇਆ ਹੋਵੇ ਮਰ ਕੇ ਪੋਰੀਆ ਪੋਰੀਆ ਕਰਕੇ, ਫਿਰ ਦੁੱਖ ਤੇ ਆਉਂਦਾ ਹੀ ਆ ਜਦੋਂ ਉਜੜੇ।
ਉਹ ਬੀਬੀ ਤੁਸੀਂ ਘਰ ਬਣਾਇਆ ਮੈਨੂੰ ਪਤਾ ਵਾ, ਅਸੀਂ ਵੀ ਤੁਹਾਡੀ ਜਿਹਾ ਜੰਤ ਵਾ, ਕੋਈ ਗੱਲ ਨੀ ਗੀ। ਤੇ ਜਿੱਥੇ ਬੀਬੀ ਅੱਗੇ ਦੋਵਾਂ ਨੇ ਦੂਜੇ ਦੇ ਪੈਸੇ ਇੰਨੇ ਲਾਏ ਆ ਨਾ, ਤੇ ਚੱਲ ਤੂੰ ਪੰਜ ਸੱਤ ਹਜ਼ਾਰ ਮਹੀਨੇ ਦੇ ਤੇ ਲੱਗ ਜਾਏਗਾ ਤਾਂ ਕੋਈ ਗੱਲ ਨੀ ਗੀ, ਠੀਕ ਨੀ?
ਚਲੋ ਲਾਈ ਜਾਓ, ਮੈਨੂੰ ਕੀ ਲੋੜ, ਮੈਨੂੰ ਕੀ ਲੋੜ ਆ ਕਹਿਣ ਦੀ, ਲਾਈ ਜਾਓ ਜਿੰਨੇ ਮਰਜ਼ੀ।
ਬੀਬੀ ਨਾਲੇ ਗੱਲ ਇੱਕ ਵਾ, ਧੀ ਪੁੱਤ ਪੜ੍ਹਿਆ ਹੋਵੇ ਨਾ ਉਹਦੀ ਹਰ ਥਾਂ ਕਦਰ ਹੁੰਦੀ ਆ। ਜੇ ਇਹੋ ਜਿਹੀਆਂ ਗੱਲਾਂ ਚ ਆਣ ਕੇ ਹੁਣ ਅਸੀਂ ਆਪਣੀ ਧੀ ਨੂੰ ਇਹ ਕੰਮ ਤੋਂ ਪਛਾਣ ਕਰਤਾ ਨਾ, ਤੇ ਮੁੜ ਕੇ ਕਿਸੇ ਨੇ ਕਹਿਣਾ ਲੈ ਬੜੀ ਐਉਂ ਤੁਰੇ ਫਿਰਦੇ ਸਾਰੇ ਜਣੇ, ਤੇ ਕੁੜੀ ਤੇ ਪੜ੍ਹਾਈ ਨਹੀਂ ਗਈ ਇਹਨਾਂ ਕੋਲ। ਤੇ ਬੀਬੀ ਪਿੰਡ ਦੇ ਬੰਦੇ ਨੇ ਵੀਹ ਵੀਹ ਗੱਲਾਂ ਕਰਦੀਆਂ ਵਾ, ਠੀਕ ਨੀ?
ਚਲੋ ਕਰਦੀਆਂ ਤੇ ਫਿਰ ਤੁਸੀਂ ਕਰੋ ਜਿੱਦਾਂ ਮਰਜ਼ੀ ਤੁਹਾਡੀ ਭਰਾਵਾ, ਮੈਂ ਮੈਨੂੰ ਕੀ ਲੋੜ ਆ ਕਹਿਣ ਦੀ, ਜਿੱਦਾਂ ਮਰਜ਼ੀ।
ਆਹੋ ਆਹੋ, ਹਾਂ ਗੱਲ ਵਾ, ਹੋਰ ਤੇ ਗੱਲ ਕੋਈ ਨੀ ਗੀ। ਆਹੋ, ਤੇ ਕੋਈ ਗੱਲ ਨੀ, ਤੂੰ ਨਾ ਕਮੰਡ ਚੰਗੀ ਕਰਿਆ ਕਰ। ਆਹ
ਚੰਗਾ, ਮੈਨੂੰ ਮੈਂ ਨਹੀਂ ਕਰਦੀ ਭਰਾ, ਤੂੰ ਜਿੱਦਾਂ ਮਰਜ਼ੀ ਹੁਣ ਉਹਦੇ ਮਗਰ ਲੱਗਾ, ਜੋ ਮਰਜ਼ੀ ਕਰੀ ਜਾ।
ਉਹ ਚੱਲ ਪੜ੍ਹਨ ਡਈ ਆ, ਮਾਸਟਰ ਲੱਗ ਜੇ ਨਾ ਲੱਗ ਜੇ, ਕੋਈ ਨਾ ਡਾਕਟਰ ਬਣ ਜੇ ਨਾ ਬਣ ਜੇ, ਚੱਲ ਸਾਡਾ ਫਰਜ਼ ਵਾ ਵੀ ਪਲੱਸ ਟੂ ਤੱਕ ਕਰਵਾ ਦਿੰਦੇ ਤੇ ਗਾੜੀ ਵੀ ਜੇ ਚਲੋ ਗਿਆ ਤੇ ਪੜ੍ਹਨਾ ਉਹ ਠੀਕ ਆ, ਨਹੀਂ ਤੇ ਕਈ ਕੰਮ ਤੁਰੇ ਮਾੜੇ ਮੋਟੇ ਕੋਰਸ ਕਾਰਸ ਕਰਾ ਦਾਂ ਕੋਈ।
ਆਹ ਹੁਣ ਲੋਕਾਂ ਨੇ ਪਖੰਡ ਫੜ ਲਿਆ ਇੱਥੇ ਅੰਗਰੇਜ਼ੀ ਸਕੂਲਾਂ 'ਚ ਪਾਉਣ ਦਾ, ਤੇ ਵਾਧੂ ਖਰਚੇ ਲੋਕਾਂ ਕੋਲ ਨੋਟ ਵਾਧੂ ਨੇ ਤੇ ਲਾਈ ਜਾਂਦੇ ਆ, ਖਰਚੀ ਜਾਂਦੇ ਆ। ਪਿੱਛੇ ਲੋਕੀ ਸਰਕਾਰੀ 'ਚ ਹੀ ਪੜ੍ਹ ਕੇ ਬਣ ਗਏ ਜੋ ਬਣਨਾ ਸੀ।
ਉਹ ਬੀਬੀ ਦੱਸਾਂ ਗੱਲ ਕੀ ਆ, ਉਹ ਜਦੋਂ ਰਿਸ਼ਤੇਦਾਰ ਚਾਰ ਬੈਠੇ ਹੁੰਦੇ ਆ ਨਾ, ਹਰ ਕੋਈ ਬੰਦਾ ਪੁੱਛਦਾ ਵਾ ਤੇਰੇ ਨਿਆਣੇ ਕੀ ਕਰਦੇ ਆ, ਤੇਰੇ ਨਿਆਣੇ ਕੀ ਕਰਦੇ ਆ, ਮੇਰੇ ਫਲਾਣੇ ਥਾਂ ਪੜ੍ਹਦੇ।
ਹੂੰ
ਲੋਕੀ ਖਰਚ ਭਾਵੇਂ ਜਿੰਨਾ ਮਰਜ਼ੀ ਹੋ ਜੇ, ਲੋਕਾਂ ਕਹਿਣਾ ਵੀ ਸਕੂਲ 'ਚ ਪੜ੍ਹਾਈ ਹੈਗੀ ਚਾਹੇ ਹੈ ਨਹੀਂ, ਲੋਕਾਂ ਵੱਡੇ ਸਕੂਲ ਦਾ ਨਾਂ ਲੈਣਾ, ਸਾਡਾ ਬੱਚਾ ਉੱਥੇ ਪੜ੍ਹਦਾ। ਦੂਜੇ ਬੰਦੇ ਨੂੰ ਲੋਕੀ ਹੀਣਾ ਕਰ ਦਿੰਦੇ ਆ ਬੀਬੀ।
ਹੁਣ ਕਿਸੇ ਦੀਆਂ ਰੀਸਾਂ ਹੁੰਦੀਆਂ ਨੇ, ਕਿਸੇ ਦੀਆਂ ਰੀਸਾਂ ਨਹੀਂ ਪੁੱਤ ਕੀਤੀਆਂ ਜਾਂਦੀਆਂ, ਆਪਣਾ ਘਰ ਵੇਖਣਾ ਪੈਂਦਾ ਵਾ।
ਉਹ ਘਰ ਤੇ ਬੀਬੀ ਵੇਖਣਾ ਪੈਂਦਾ, ਚੱਲ ਹੁਣ ਦੁਨੀਆਦਾਰੀ ਦੇ ਨਾਲ ਹੀ ਆ, ਠੀਕ ਨੀ? ਤੇ ਚੱਲ ਕੋਈ ਗੱਲ ਨਹੀਂ, ਚਲੋ ਮਾੜੇ ਚੰਗੇ ਸਕੂਲ ਤਾਂ ਚਲੋ ਨਿਆਣੇ ਪੜ੍ਹ ਪੁੜ ਗਏ, ਚਲੋ ਮਾੜਾ ਪਤਲਾ ਆਪੀ ਆਪਣਾ ਕਰਨਗੇ ਗਾੜੀ, ਠੀਕ ਨੀ?
ਚਲੋ
ਹੁਣ ਬੀਬੀ ਅਸੀਂ ਵੀ ਕਿੰਨਾ ਕੁ ਚਿਰ ਕਰਨਾ ਵਾ, ਠੀਕ ਨੀ? ਹੁਣ ਤੇ ਗਾੜੀ ਆਪੋ ਆਪਣੇ ਪੈਰਾਂ ਤੇ ਹੋਣਾ ਪੈਣਾ ਵਾ।
ਨਹੀਂ, ਆਹੋ ਇਹ ਤੇ ਹੈ ਹੀ ਆ, ਹੁਣ ਕਰਨਾ ਹੀ ਪੈਣਾ ਬੱਚਿਆਂ ਨੂੰ।
ਆਹੋ, ਤੇ ਚੱਲ ਬੀਬੀ ਤੂੰ ਨਾ ਇੰਨੀ ਟੈਨਸ਼ਨ ਲਿਆ ਕਰ, ਕੋਈ ਗੱਲ ਨੀ ਗੀ, ਠੀਕ ਆ?
ਚਲੋ ਮੈਂ ਮੈਂ ਟੈਨਸ਼ਨ ਕੀ ਲੈਣੀ ਆ ਭਰਾਵਾ, ਜਿੱਦਾਂ ਮਰਜ਼ੀ ਤੁਹਾਡੀ ਕਰੋ, ਮੈਂ ਕੀ ਆਖਣਾ ਤੁਹਾਨੂੰ, ਮੇਰਾ ਕਿਹੜਾ ਕਿਸੇ ਨੇ ਆਖਾ ਮੰਨਣਾ ਵਾ, ਵੀ ਜੇ ਕਿਹਾ ਵਾ ਤੇ ਚੱਲ ਅਸੀਂ ਮੰਨ ਜਾਈਏ, ਜੋ ਮਰਜ਼ੀ ਕਰੋ ਨਾ ਕਰੋ ਮੇਰੀ ਵੱਲੋਂ।
ਚੱਲ ਮੈਂ ਵੀ ਵੇਖਾਂ ਬਾਹਰ ਅੰਦਰ ਦਾ ਹੈ। ਆਹ ਆਹੋ ਚੰਗਾ।
ਮੈਂ ਵੇਖ ਲਓ, ਦਾਦੀ ਨੇ ਮੈਨੂੰ ਬਾਅਦ ਦਾ ਜਵਾਬ ਨਹੀਂ ਦਿੱਤਾ।
ਚੱਲ ਕੋਈ ਨੀ ਪੁੱਤ, ਦਾਦੀ ਦਾ ਸੁਭਾਅ ਹੀ ਏਦਾਂ ਦਾ ਵਾ। ਤੈਨੂੰ ਤੇਰੇ ਪਾਪਾ ਨੇ ਵੀ ਸਮਝਾਇਆ ਸੀ ਨਾ ਕਿ ਦਾਦੀ ਦੀ ਗੱਲ ਦਾ ਗੁੱਸਾ ਨਹੀਂ ਕਰਨਾ। ਕੋਈ ਗੱਲ ਨਹੀਂ, ਕਰ ਲੈਣ ਦੇ ਜੋ ਕਰਦੀ ਆ ਨਾ ਦਾਦੀ, ਉਹਨੂੰ ਕਰੀ ਜਾਣ ਦੇ, ਠੀਕ ਆ ਨਾ? ਬਸ ਤੂੰ ਪੜ੍ਹਨਾ ਵਾ, ਪੜ੍ਹ ਕੇ ਕੁਛ ਨਾ ਕੁਛ ਬਣਨਾ ਵਾ, ਠੀਕ ਆ ਨਾ? ਆਪੇ ਤੇਰੀ ਦਾਦੀ ਦਾ ਮੂੰਹ ਫਿਰ ਬੰਦ ਹੋ ਜਾਣਾ ਵਾ।
ਠੀਕ।
ਬੜਾ ਟਾਈਮ ਹੋ ਗਿਆ, ਬੱਸ ਅੱਜ ਆਈ ਨਹੀਂ ਪੁੱਤ।
ਹੈਂ?
ਟਾਈਮ ਤਾਂ ਵਾਹਵਾ ਹੋ ਗਿਆ।
ਪਤਾ ਨਹੀਂ ਖਰਾਬ ਨਾ ਹੋ ਗਈ ਹੋਵੇ ਬੱਸ ਕਿਤੇ ਤੇਰੀ।
ਹਾਂ, ਬੱਸ ਡਰਾਈਵਰ ਨੂੰ ਫੋਨ ਕਰ ਲਓ।
ਲੈ ਪੁੱਤ, ਆ ਗਈ ਬੱਸ ਤੇਰੀ, ਚੱਲ ਆ। ਮੰਮੀ, ਇੱਕ ਗੱਲ ਕਰਾਂ ਤੁਹਾਡੇ ਨਾਲ ਮੈਂ?
ਹਾਂ। ਕਰ।
ਮੇਰੀ ਗੱਲ ਸੁਣੋ, ਜਦੋਂ ਨਿਆਣਾ ਸਕੂਲ ਜਾਂਦਾ ਵਾ ਤੇ ਨਿਆਣਾ ਸਤਿ ਸ੍ਰੀ ਅਕਾਲ ਬੁਲਾਉਂਦਾ ਜਾਂ ਬਾਏ ਕਰਦਾ ਵਾ ਤੇ ਪਿਆਰ ਨਾਲ ਉਹਨਾਂ ਬੋਲਣਾ ਚਾਹੀਦਾ ਵਾ ਨਾ।
ਹੂੰ
ਤੁਸੀਂ ਤੇ ਜਵਾਬ ਨਹੀਂ ਦਿੰਦੇ ਤੇ ਗਾੜੀਆਂ ਹੋਰ ਗੱਲਾਂ ਕਰਨ ਡੈ ਪੈਂਦੇ ਜੇ, ਏਦਾਂ ਥੋੜੀ ਚੰਗੇ ਲੱਗੀਦਾ ਵਾ।
ਅੱਛਾ। ਨਹੀਂ, ਗੱਲਾਂ ਨਾ ਕਰਾਂ ਤੇ ਕੀ ਕਰਾਂ? ਤੁਸੀਂ ਤੇ ਪਖੰਡ ਫੜਿਆ। ਬੱਸਾਂ ਤੇ ਚੜਾਉਣ ਜਾਣਾ, ਕਦੀ ਤਾਰਨ ਜਾਣਾ, ਨਾਲੇ ਫੀਸਾਂ ਦੇਣੀਆਂ, ਨਾਲੇ ਕਿਰਾਏ ਦੇਣੇ ਬੱਸਾਂ ਦੇ, ਕਿੰਨੇ ਖਰਚੇ ਆ।
ਨਹੀਂ, ਮੇਰੀ ਗੱਲ ਸੁਣੋ, ਕਿਰਾਏ ਦੇਵਾਂਗੇ, ਫੀਸਾਂ ਦੇਵਾਂਗੇ, ਤਾਂ ਹੀ ਤੇ ਬੱਚੇ ਨੂੰ ਪੜ੍ਹਾਉਣਗੇ। ਹੈਂ, ਏਦਾਂ ਬੱਚੇ ਦਾ ਪਤਾ ਕਿੰਨਾ ਮਨ ਦੁਖਦਾ ਵਾ।
ਪੜ੍ਹਾ ਲਓ, ਪੜ੍ਹਾ ਲਓ, ਡੀ ਸੀ ਲਵਾਉਣਾ ਪੜ੍ਹਾ ਕੇ ਕਿ ਘਰ ਦਾ ਕੰਮ ਨਾ ਕੋਈ ਦੱਸਿਓ ਉਹਨੂੰ ਵੀ ਬੇਗਾਨੇ ਘਰ ਜਾ ਕੇ ਰੋਟੀ ਨਾ ਪਕਾਵੇ।
ਹਾਏ ਹਾਏ, ਕਿਉਂ ਨਾ ਪਕਾਊਗੀ ਰੋਟੀ? ਜੇ ਮੈਂ ਸਾਰਾ ਕੰਮ ਆਣ ਕੇ ਕਰਨੀ ਆ ਤੇ ਮੇਰੀ ਧੀ ਵੀ ਸਾਰਾ ਕੰਮ ਕਰੂਗੀ ਜਾ ਕੇ।
ਤੂੰ ਤੇ ਕਰਨੀ ਆ, ਪਰ ਧੀ ਨੇ ਫਿਰ ਕਿੱਥੋਂ ਕਰਨਾ? ਧੀ ਨੂੰ ਤੇ ਤੁਸੀਂ ਪੜ੍ਹਾਈਆਂ ਲਿਖਾਈਆਂ 'ਚ ਹੀ ਰੱਖਣਾ ਤੇ ਉਹਨੇ ਜਾਂਚ ਕਿੱਥੋਂ ਸਿੱਖਣੀ ਆ ਕੰਮ ਕਰਨ ਦੀ?
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਹਰਦਮ ਪੁੱਠਾ ਕਿਉਂ ਸੋਚਦੇ ਜੇ, ਚੰਗਾ ਸੋਚਿਆ ਕਰੋ। ਹਾਂ, ਕੀ ਹੋ ਗਿਆ ਵਾ ਤੁਹਾਨੂੰ? ਤੁਹਾਡੀ ਪੋਤੀ ਆ ਹੁਣ ਉਹ, ਹੁਣ ਕੋਈ ਗੈਰ ਥੋੜੀ ਆ ਉਹ।
ਚਲੋ ਪੋਤੀ ਆ, ਮੈਂ ਕਦੋਂ ਆਨੀ ਨਹੀਂ ਪੋਤੀ, ਪਰ ਮੈਂ ਨਹੀਂ ਵੀ ਚਲੋ ਕੋਈ ਚੱਜ ਦਾ ਕੰਮ ਕਰੋ ਤੇ ਚੱਜ ਨਾਲ ਜਿਹੜਾ ਦੱਸਣ ਵਾਲਾ ਕੰਮ ਉਹਨੂੰ ਉਹ ਦੱਸੋ ਥੋੜ੍ਹਾ ਬਹੁਤਾ, ਉਹ ਵੀ ਦੱਸਿਆ ਕਰੋ ਚੱਜ। ਮੇਰੀ ਪੜ੍ਹਾਈ ਨਹੀਂ ਕੰਮ ਆਉਂਦੀ ਹੁੰਦੀ।
ਮੈਨੂੰ ਪਤਾ ਹੁਣ ਉਹਦੇ ਪੇਪਰ ਹੋ ਜਾਣੇ ਆ ਤੇ ਕੋਈ ਨਹੀਂ, ਹੁਣ ਮੈਂ ਆਪੇ ਕੰਮ ਸਿਖਾ ਲੈਣਾ ਉਹਨੂੰ ਸਾਰਾ, ਤੁਸੀਂ ਨਾ ਫਿਕਰ ਕਰਿਆ ਕਰੋ। ਮੈਨੂੰ ਵੀ ਪਤਾ ਵਾ ਵੀ ਅਗਲੇ ਘਰ ਜਾ ਕੇ ਕੰਮ ਕਰਨਾ ਹੀ ਪੈਣਾ, ਭਾਵੇਂ ਜਿੰਨਾ ਮਰਜ਼ੀ ਪੜ੍ਹ ਲਓ।
ਬੇਗਾਨੇ ਘਰ ਜਦੋਂ ਜਾਂਦੀਆਂ ਨਾ ਕੁੜੀਆਂ, ਤੈਨੂੰ ਪਤਾ ਹੀ ਆ ਵੀ ਬੇਗਾਨੀਆਂ ਸੱਸਾਂ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਚੱਜ ਨਾ ਹੋਵੇ ਤੇ ਵੀਹ ਵੀਹ ਗੱਲਾਂ ਕਰਦੀਆਂ ਨੇ ਅਗਲੀਆਂ। ਆਖਣਾ ਤੇਰੀ ਮਾਂ ਨੇ ਪੜ੍ਹਾ ਹੀ ਛੱਡਿਆ ਤੈਨੂੰ, ਚੱਜ ਕੋਈ ਨਾ ਦੱਸਿਆ ਤੈਨੂੰ।
ਚਲੋ ਕੋਈ ਗੱਲ ਨੀ, ਚਲੋ ਮੈਂ ਮੰਨਦੀ ਆ ਠੀਕ ਵਾ ਗੱਲਾਂ ਇਹ, ਪਰ ਤੁਸੀਂ ਕਿਤੇ ਪਿਆਰ ਨਾਲ ਵੀ ਬੋਲ ਪਿਆ ਕਰੋ ਕੁੜੀ ਦੇ ਨਾਲ। ਕਦੀ ਪਿਆਰ ਨਾਲ ਨਹੀਂ ਗੱਲ ਕੀਤੀ ਅਜੇ ਤੱਕ ਲੈ ਵੀ ਜਦੋਂ ਦੀ ਆਈ ਆ ਉਹ।
ਲੈ ਪਿਆਰ ਨਾਲ ਕਿਉਂ ਨਹੀਂ ਗੱਲ ਕੀਤੀ ਮੈਂ? ਕਿੰਨਾ ਕੁ ਪਿਆਰ ਕਰੀ ਜਾਵਾਂ ਮੈਂ? ਜਿੰਨਾ ਕੁ ਹੈਗਾ ਮੇਰੇ 'ਚ ਓਨਾ ਕੁ ਮੈਂ ਕਰ ਲੈਂਦੀ ਹਾਂ।
ਚਲੋ ਕੋਈ ਨਹੀਂ,
ਹਾਂ, ਮੈਂ ਤੇ ਹੁਣ ਗੱਲ ਜਿਹੜੀ ਸਹੀ ਆ ਉਹ ਕਰਨੀ ਆ, ਤੁਹਾਨੂੰ ਬੁਰੀ ਲੱਗੇ ਚਾਹੇ ਨਾ ਲੱਗੇ। ਤੁਹਾਨੂੰ ਤੇ ਬੁਰੀ ਲੱਗਣੀ ਆ ਮੇਰੀ, ਚੰਗੀ ਤੇ ਲੱਗਣੀ ਨਹੀਂ।
ਚਲੋ ਛੱਡੋ, ਕੋਈ ਗੱਲ ਨਹੀਂ।
ਹਾਂ।
ਰੋਟੀ ਬਣੀ ਹੈ, ਲਿਆਦਾ ਤੁਹਾਨੂੰ ਮੈਂ?
ਕੋਈ ਨਹੀਂ, ਖਾ ਲੈਂਦੀ ਹਾਂ ਰੋਟੀ ਮੈਂ। ਠਹਿਰ ਕੇ, ਹਾਂ, ਠਹਿਰ ਕੇ ਖਾਂਦੀ।
ਅਜੇ ਨਹੀਂ ਖਾਣੀ? ਜਦੋਂ ਖਾਣੀ ਹੋਊ ਨਾ ਮੈਨੂੰ ਆਵਾਜ਼ ਦੇ ਦਿਓ।
ਚੰਗਾ, ਦੇ ਦਾਂਗੇ ਆਵਾਜ਼। ਰੋਟੀ ਬਣੀ ਆ, ਰੋਟੀ ਖਾ ਲਾ, ਰੋਟੀਆਂ ਬੜੀਆਂ ਖਵਾਲਣੀਆਂ ਨੇ ਤੂੰ, ਰੋਟੀ ਖਵਾਲਣ ਡਈ ਆ ਮੈਨੂੰ। ਤੂੰ ਆਪਣੇ ਮਹਾਂ ਕੁੜੀ ਦੇ ਕਰਦੀ ਰਹਿੰਦੀ ਆ ਲਾਲੇ ਪੋਪੇ, ਕਦੀ ਪੜ੍ਹਨ ਬਹਿ ਜਾ, ਕਦੀ ਆਹ ਕਰ ਲਾ, ਕਦੀ ਉਹ ਕਰ ਲਾ, ਮੈਨੂੰ ਕਿੱਥੇ ਪੁੱਛਣਾ ਤੂੰ? ਹੁਣ ਉੱਤੋਂ ਉੱਤੋਂ ਪਾ ਗਈ ਫਫੜੇ ਦੋ।
ਜੀਵਨ, ਰੋਟੀ ਬਣ ਗਈ ਆ?
ਹਾਂਜੀ,
ਹੈਂ?
ਰੋਟੀ ਤੇ ਬਣ ਗਈ ਆ।
ਹੈਂ?
ਮਾਰਿਆ ਜੀ ਫੇਰਾ ਬੰਬੀ ਤੋਂ।
ਆਹੋ।
ਤੁਹਾਡੇ ਨਾਲ ਇੱਕ ਗੱਲ ਕਰਾਂ?
ਦੱਸ।
ਅੱਜ ਤੁਸੀਂ ਵੇਖਿਆ ਸੀ ਨਾ ਬੀਜੀ ਦਾ ਹਾਲ, ਜੇ ਨਿਆਣੀ ਆ ਜਾਣ ਲੱਗਿਆਂ ਬਾਏ ਕਰਦੀ ਆ ਜਾਂ ਸਤਿ ਸ੍ਰੀ ਅਕਾਲ ਬੁਲਾਉਂਦੀ ਆ, ਤੇ ਵੇਖਿਆ ਕਿੰਨੀਆਂ ਗੱਲਾਂ ਕੀਤੀਆਂ ਵਾ। ਮੈਨੂੰ ਪਤਾ ਵਾ ਤੁਹਾਡੇ ਨਾਲ ਵਾਹਵਾ ਗੱਲਾਂ ਕਰਦੇ ਰਹੇ ਕਿੰਨਾ ਚਿਰ ਉਹ। ਮੈਂ ਬੱਸ ਤੇ ਚੜਾਉਣ ਗਈ ਸੀ ਨਾ ਤੇ ਬਾਹਰ ਖਲੋਤਿਆਂ ਸਾਰੀਆਂ ਗੱਲਾਂ ਸੁਣਦੀਆਂ ਸੀ ਮੈਨੂੰ। ਹੁਣ ਤੁਸੀਂ ਦੱਸੋ ਵੀ ਮੈਂ ਗਲਤ ਵਾਂ ਕਿ ਬੀਜੀ ਗਲਤ ਵਾ?
ਵੀ ਇਹ ਤੇਰੇ ਹੁੰਦਿਆਂ ਮੈਂ ਜੋ ਤੈਨੂੰ ਜਾਣਦੀ ਨਾ ਮਾਵਾਂ ਧੀਆਂ, ਤੇਰੇ ਮੁੱਸੇ ਵੇਲੇ ਕਹਿ ਨਹੀਂ, ਮਗਰ ਮੈਂ ਕਿਹਾ ਬੀਬੀ ਜਾਣ ਦੇ ਦਿੰਦਾ ਗੱਲ ਨੂੰ, ਪਰ ਉਹ ਕਰੀ ਜਾਂਦੀ ਕਿ ਫੀਸਾਂ ਆਉਂ ਆ, ਉਹ ਆ ਜੇ ਆਉਂ ਜੇ ਉਸ ਤਰ੍ਹਾਂ, ਮੈਂ ਦੱਸ ਕੀ ਕਰਾਂ।
ਤੁਸੀਂ ਤੇ ਮੇਰੀ ਗੱਲ ਸੁਣੋ, ਤੁਸੀਂ ਤੇ ਕਹਿਣ ਡਏ ਸੀ, ਤੁਸੀਂ ਤੇ ਸਭ ਕੁਝ ਠੀਕ ਕਹਿਣ ਡਏ ਸੀ, ਮੈਨੂੰ ਪਤਾ, ਮੈਨੂੰ ਸੁਣ ਗਿਆ ਸਾਰਾ ਕੁਝ, ਪਰ ਬੀਜੀ ਦਾ ਦੱਸੋ, ਬੀਜੀ ਦਾ ਕੀ ਇਲਾਜ ਕਰੀਏ? ਹੁਣ ਕੁੜੀ ਨੇ ਇੱਥੇ ਹੀ ਰਹਿਣਾ ਇਸੇ ਘਰ ਵਿੱਚ, ਉਹਨੇ ਕਿਤੇ ਚੱਲ ਤੇ ਜਾਣਾ ਨਹੀਂ ਆ, ਤੇ ਜਾਂ ਉਹ ਹੋਵੇ ਉਮਰ ਉਹਦੀ ਤੇ ਮੈਂ ਉਹਦਾ ਵਿਆਹ ਕਰਦਾ, ਅਜੇ ਵਿਆਹ ਵੀ ਨੀ ਗਾ ਹੋਣਾ ਉਹਦਾ ਛੇ ਸੱਤ ਸਾਲ, ਤੇ ਏਦਾਂ ਹੀ ਬੀਜੀ ਕਰਦੇ ਰਹਿਣਗੇ ਤੇ ਕਿੱਦਾਂ ਟਾਈਮ ਲੰਘੂਗਾ ਫਿਰ?
ਉਹ ਯਾਰ ਤੈਨੂੰ ਮੈਂ ਕੀ ਦੱਸਾਂ ਯਾਰ, ਮੈਂ ਤੇਰੇ ਹੁੰਦਿਆਂ ਕਿਹਾ, ਮੈਂ ਕਿਹਾ ਬੀਬੀ ਨਾ ਹੋਇਆ ਕਰ, ਕੋਈ ਗੱਲ ਨਹੀਂ, ਮੈਂ ਕੋਈ ਡਾਕਟਰ ਬਣ ਜੇ, ਕੋਈ ਟੀਚਰ ਲੱਗ ਜੇ, ਜੋ ਮਰਜ਼ੀ ਲੱਗ ਜੇ।
ਕਿਸੇ ਦੇ ਕਰਮਾਂ ਨਾਲ ਕੋਈ ਰਲਿਆ ਵਾ,
ਉਹ ਮੈਂ ਤੈਨੂੰ ਹਾਂ ਉਹ ਗੱਲ ਦੱਸੀ, ਮੈਂ ਕਿਸੇ ਦੇ ਕਰਮਾਂ ਨਾਲ ਕੋਈ ਰਲਿਆ ਹੁੰਦਾ ਵਾ, ਉਹੋ ਤੇ ਗੱਲ ਵਾ ਨਾ।
ਕੀ ਪਤਾ ਮੇਰੀ ਧੀ ਡਾਕਟਰ ਹੀ ਬਣ ਜੇ। ਹੈਂ, ਤੇ ਬਾਕੀ ਇਹ ਗੱਲ ਖਰਚੇ ਦੀ ਆ, ਤੇ ਖਰਚਾ ਤਾਂ ਹੁਣ ਇਸੇ ਘਰ ਚੋਂ ਲੱਗਣਾ, ਠੀਕ ਆ ਨਾ? ਹੁਣ ਤੁਹਾਡੀ ਵੀ ਤੇ ਧੀ ਆ।
ਉਹ ਜੀਵਨ ਮੇਰੀ ਗੱਲ ਸੁਣ, ਜੇ ਤੇ ਮੇਰੇ ਮੂੰਹੋਂ ਕੋ ਮਾੜੀ ਚੰਗੀ ਸੁਣੀ ਤੇ ਫੇਰ ਗੱਲ ਕਰ, ਤੇ ਜੇ ਕੋਈ ਮੈਂ ਕੋਈ ਕੀਤੀ ਆ ਤੇ ਮੈਨੂੰ ਤੇ ਪਤਾ ਉਹ ਸਮਾਂ ਕਿਸ ਤਰ੍ਹਾਂ ਲੰਘਾਉਣਾ ਤੇ ਕੀ ਗੱਲ ਕਰਨੀ ਹੈ, ਠੀਕ ਨਹੀਂ?
ਸਮਝਦੀ ਆ ਮੈਂ ਤੁਹਾਡੀ ਗੱਲ ਨੂੰ।
ਆਹੋ, ਤੇ ਜਿਹੜੀ ਗੱਲ ਰਹੀ ਖਰਚੇ ਦੀ, ਉਹ ਜਦੋਂ ਮੈਂ ਲਾਉਣ ਡਿਆ ਫੇਰ ਕਾਹਦੀ ਗੱਲ ਆ? ਬੀਬੀ ਨੇ ਕਿਹੜੇ ਕਮਾ ਕੇ ਲਿਆਉਣੇ ਆ?
ਮੇਰੀ ਗੱਲ ਸੁਣੋ,
ਮਿਹਨਤ ਤੇ ਮੈਂ ਕਰਨਾ, ਸਾਰੇ ਕੁਝ ਮੈਂ ਕਰਨਾ ਵਾ, ਠੀਕ ਨਹੀਂ? ਤੇ ਕੋਈ ਗੱਲ ਨਹੀਂ ਗੀ।
ਨਹੀਂ ਕੋਈ ਨਹੀਂ ਹੈਗਾ ਜਿਹੜਾ ਬੀਜੀ ਨੂੰ ਸਮਝਾ ਸਕੇ।
ਹੈਂ,
ਚੌਵੀ ਘੰਟੇ ਘਰ ਦੇ ਵਿੱਚ ਇਦਾਂ ਨੁਕਤਾਚੀਨੀ ਜਿਹੀ ਚੱਲਦੀ ਰਵੇ ਨਾ, ਫਿਰ ਜੀ ਨਹੀਂ ਲੱਗਦਾ, ਫਿਰ ਨਾ ਮਨ ਉਖੜਿਆ ਉਖੜਿਆ ਰਹਿੰਦਾ ਸਾਰਾ ਦਿਨ, ਬਸ ਇਹੋ ਰਹਿੰਦਾ ਵਾ ਵੀ ਜੇ ਕੁੜੀ ਵਿਚਾਰੀ ਘਰੋਂ ਗਈ ਆ ਬੱਸ ਤੇ ਸਕੂਲ ਹਨਾ, ਫਿਰ ਧਿਆਨ ਰਹਿੰਦਾ ਨਿਆਣੇ ਵਿੱਚ। ਜਦੋਂ ਕਲਾ ਹੋਏ ਨਾ ਘਰ 'ਚ, ਚੰਗਾ ਜਿਹਾ ਨਹੀਂ ਲੱਗਦਾ ਕੁਛ ਵੀ। ਜਦੋਂ ਮੈਂ ਬੱਚਿਆਂ ਨਾਲ ਇੰਨਾ ਪਿਆਰ ਕਰਦੀ ਆ ਤੇ ਫਿਰ ਮੇਰੀ ਧੀ ਨਾਲ ਕਿਉਂ ਵਿਤਕਰਾ ਹੈ ਘਰ ਵਿੱਚ?
ਉਹ ਦੱਸਾਂ ਕੀ ਗੱਲ ਏ ਤੈਨੂੰ, ਮੈਂ ਮੇਨ ਦੱਸਾਂ ਗੱਲ। ਜਦੋਂ ਇਹਨਾਂ ਦੀ ਸੈਸ ਹੁੰਦੀ ਪਹਿਲੀ ਮੰਮੀ ਕਿ ਨਹੀਂ, ਇਹ ਕਈ ਕਈ ਦਿਨ ਚੱਲ ਜਾਂਦੀ ਕਦੀ ਆਪਣੇ ਪੇਕੇ, ਕਦੀ ਭੈਣ ਕੋਲ, ਕਦੀ ਕਿਤੇ, ਕਦੀ ਕਿਤੇ। ਇਹਨੂੰ ਵਿਚਲੀ ਦੁਨੀਆ ਦਾ ਪਤਾ ਹੀ ਨਹੀਂ ਵੀ ਦੁਨੀਆ ਕਿੱਥੇ ਵਸਦੀ ਹੈ ਕਿੱਥੇ ਨਹੀਂ।
ਮਨਜਿੰਦਰ, ਮੈਂ ਕਿਹੜੀਆਂ ਬਾਹਾਂ ਫੜੀਆਂ ਵਾ, ਜੇ ਜੀ ਕਰਦਾ ਪੇਕੇ ਜਾਣ ਨੂੰ ਜਾਂ ਹੋਰ ਕਿਤੇ ਤੇ ਚਲ ਜਾਣਾ, ਮੈਂ ਕਿਹੜਾ ਡੱਕਨੀ ਆ? ਜੇ ਤੇ ਮੈਂ ਘਰ ਦਾ ਕੰਮ ਮਗਰੋਂ ਨਾ ਸਾਂਭੂਗੀ ਫਿਰ ਤੇ ਗੱਲ ਹੋਈ।
ਉਹ ਇਹ ਵੀ ਇਹ ਬਾਅਦ ਜਿਉਂ ਦਾ ਕੰਮ ਜਿਹਾ ਉਦੋਂ ਦਾ ਬਣਿਆ ਕਿ ਨਹੀਂ, ਉਸ ਤੋਂ ਬਾਅਦ ਮੁੜ ਕੇ ਇਹ ਵੀ ਕਿਤੇ ਨਹੀਂ ਗਈ। ਆਹ
ਪਤਾ ਕੀ ਗੱਲ ਆ, ਇਹਨਾਂ ਨੂੰ ਅਸਲ ਵਿੱਚ ਮੇਰੇ ਤੇ ਯਕੀਨ ਹੀ ਨਹੀਂਗਾ ਵੀ ਜੇ ਮੈਂ ਘਰੋਂ ਚਲ ਗਈ ਤੇ ਜੀਵਨ ਨੇ ਸਾਰਾ ਘਰ ਮਗਰੋਂ ਢੋ ਦੇਣਾ। ਮੈਂ ਕਿੱਥੇ ਢੋਣਾ, ਮੇਰਾ ਤੇ ਭਰਾ ਭਰਜਾਈ ਵੀ ਨਹੀਂ ਮੈਨੂੰ ਮਿਲਣ ਵਾਲੇ।
ਉਹ ਮੇਰੀ
ਉਹਨਾਂ ਉਹ ਆਏ ਉਦੋਂ ਦੇ, ਉਹਨਾਂ ਨੇ ਆਣ ਕੇ ਕਿਤੇ ਝਾਤੀ ਮਾਰੀ ਆ ਵੀ ਅਸੀਂ ਵੇਖ ਕੇ ਆਈਏ ਵੀ ਕਿੱਥੇ ਫਾਇ ਦਿੱਤੀ ਨਨਾਣ ਸਾਡੀ ਕਿੱਥੇ ਨਹੀਂ। ਭਰਜਾਈਆਂ ਤਾਂ ਹੁੰਦੀਆਂ ਇਦਾਂ ਦੀਆਂ ਤੇ ਭਰਾ ਵੀ ਮੇਰਾ ਇਦਾਂ ਦਾ ਨਿਕਲ ਆਇਆ, ਤੇ ਮੈਂ ਕਿਹਨੂੰ ਢੋ ਢੋ ਦੇਣਾ ਵਾ?
ਉਹ ਗੱਲ ਤੇ ਤੇਰੀ ਠੀਕ ਆ ਹੁਣ ਨਾ, ਜਾਣਦੇ ਪਰੇ ਗੱਲ ਨੂੰ, ਤੇ ਕੋਈ ਗੱਲ ਸੀਰੀਅਸ ਟਾਈਮ ਸਾਰਾ ਲੰਘ ਜਾਣਾ ਵਾ, ਥੋੜਾ ਜਿਹਾ ਜਰਜਾ ਧਰਦਾ, ਪਰ ਗੱਲ ਕੱਖ ਨਹੀਂ ਗੀ।
ਜਰਨ ਧਰਨੀ ਡਈ ਆ ਕੇ ਹੋਰ ਕਰ ਵੀ ਕੀ ਸਕਦੀ ਆ। ਬਸ ਮੇਰੀ ਧੀ ਨਾਲ ਵੀ ਤੇ ਘਰਾਂ ਨਾ ਕਰਿਆ ਕਰੋ, ਹੋਰ ਨਹੀਂ ਕੋਈ ਗੱਲ। ਮੈਨੂੰ ਭਾਵੇਂ ਦੋ ਲਫ਼ਜ਼ ਵੱਧ ਬੋਲੇ ਬੀਜੀ।
ਮੇਰੀ ਗੱਲ ਸੁਣ ਲਾ, ਜਾਂ ਤੇ ਹੁਣ ਨਿਆਣੇ ਮਾੜਾ ਕਹਿੰਦੇ ਉਹਨੂੰ, ਜਾਂ ਮੈਂ ਕੋਈ ਮੇਰੇ ਮੁ- ਮੂੰਹ ਕਦੀ ਮਾੜੀ ਗੱਲ ਸੁਣੀ?
ਚੱਲ ਨਹੀਂ ਕਹਿੰਦੇ ਮਾੜਾ ਤੁਸੀਂ, ਮੈਨੂੰ ਪਤਾ ਨਹੀਂ ਕਹਿੰਦੇ, ਪਰ ਹੱਥ ਜੋੜਦੀ ਆ ਤੁਹਾਡੇ ਗਾੜੀ ਮੈਂ, ਬੀਜੀ ਨੂੰ ਹਟਾ ਲਓ।
ਉਹਨੇ ਹਾਂ ਹੱਥ ਜੋੜਨ ਵਾਲੀ ਕਿਹੜੀ ਗੱਲ ਆ, ਕੋਈ ਗੱਲ ਨਹੀਂ, ਮੈਂ ਫੇਰ ਸਮਝਾ ਦਿੰਦਾ। ਵੀ ਇਹ ਤੇ ਮੈਨੂੰ ਨਹੀਂ ਘਰ ਖਲੋਣ ਦਿੰਦੀ ਹੁੰਦੀ, ਤੈਨੂੰ ਹੁੰਦਿਆਂ ਪਤਾ ਹੀ ਆ। ਚੱਲ ਬੰਬੀ ਤੇ ਚੱਲ ਜਾ, ਫਲਾਣੇ ਨੇ ਖਾਦ ਪਾ ਲਈ, ਉਹ ਢੀਂਗੜੇ ਨੇ ਦਵਾਈ ਕਰ ਲਈ, ਉਹ ਪਾਤੀ ਸਪਰੇਅ ਕਰ ਲਈ, ਉਹ ਕਹਿੰਦੇ ਉਹ ਕਰਤਾ, ਸਾਰੀ ਦਿਹਾੜੀ ਮੇਰਾ ਸਿਰ ਖਾਂਦੀ ਰਹਿੰਦੀ ਹੈ। ਤੇਰੇ ਨਾਲ ਸਾਰੀ ਦਿਹਾੜੀ ਜੇ ਕਿਤੇ ਇੱਕ ਦੋ ਗੱਲਾਂ ਕਰ ਲਈ ਤਾਂ ਔਖੀ ਹੋਈ ਨਹੀਂ, ਠੀਕ ਨਹੀਂ? ਤੂੰ ਮੇਰਾ ਹੀ ਸ- ਮੇਰਾ ਹੀ ਸਦਕੇ ਵੇਖ ਨਾ ਕਿੰਨਾ ਟਾਈਮ ਕੱਢਣ ਡਿਆ ਇਹਦੇ ਨਾਲ।
ਚੱਲ ਛੱਡੋ ਪਰੇ, ਚਲੋ ਬੈਠੋ ਤੁਸੀਂ, ਮੈਂ ਰੋਟੀ ਲੈ ਕੇ ਆਉਣੀ ਤੁਹਾਡੀ, ਜਾਓ ਤੁਸੀਂ।
ਆਹੋ। ਆਹੋ, ਚੱਲ ਠੀਕ ਆ, ਪਰ ਥੋੜਾ ਦਿਮਾਗ ਕੰਮ ਲਈ ਹੁੰਦਾ ਵਾ।
ਕੋਈ ਗੱਲ ਨਹੀਂ। ਇਹਨਾਂ ਵਿਚਾਰਿਆਂ ਦੇ ਮੈਂ ਗਲ ਪੈ ਜਾਂਦੀ, ਇਹਨਾਂ ਨੂੰ ਕਹਿਣ ਡੈ ਪੈਂਦੀ, ਪਰ ਇਹਨਾਂ ਦਾ ਵੀ ਕੀ ਕਸੂਰ ਆ। ਬੀਜੀ ਪਤਾ ਨਹੀਂ ਕਿਉਂ ਨਹੀਂ ਸਮਝਣ ਨੂੰ ਤਿਆਰ ਵੀ ਹੁਣ ਮੇਰੀ ਧੀ ਨੇ ਤੇ ਮੈਂ ਇਸੇ ਘਰ ਵਿੱਚ ਰਹਿਣਾ ਵਾ, ਕਿਉਂ ਨਹੀਂ ਸਾਨੂੰ ਬਰਦਾਸ਼ਤ ਕਰਦੇ? ਦੱਸ ਜੇ ਕੁੜੀ ਪੜੂਗੀ ਤੇ ਕੱਲ ਨੂੰ ਚੰਗਾ ਘਰ ਲੱਭ ਜੂਗਾ ਕੋਈ। ਪਤਾ ਨਹੀਂ ਕਿਉਂ ਇਹਨਾਂ ਦੇ ਦਿਮਾਗ ਵਿੱਚ ਕੀੜਾ ਵੜਿਆ ਵਾ ਵੀ ਕੁੜੀ ਨੂੰ ਕਿਉਂ ਪੜਾਉਣ ਡਈ ਆ। ਪਰ ਜੋ ਮਰਜ਼ੀ ਹੋ ਜੇ, ਮੈਂ ਤੇ ਆਪਣੀ ਧੀ ਨੂੰ ਪੜਾਉਣਾ ਹੀ ਪੜਾਉਣਾ ਵਾ। ਕੋਈ ਗੱਲ ਨਹੀਂ, ਕਰ ਲੈਣ ਗੱਲਾਂ, ਕਿੰਨੀਆਂ ਕਰ ਲੈਣਗੇ।
ਸਤਿ ਸ਼੍ਰੀ ਅਕਾਲ ਦਾਦੀ ਜੀ।
ਸਤਿ ਸ੍ਰੀ ਅਕਾਲ ਪੁੱਤ, ਤੂੰ ਸੁਣਾ ਮੈਨੂੰ, ਰੋਟੀ ਰਾਟੀ ਖਾਧੀ ਕਿ ਨਹੀਂ?
ਰੋਟੀ ਨਹੀਂ ਅਜੇ ਖਾਣੀ ਆ।
ਸਕੂਲੋਂ ਆਣ ਕੇ ਰੋਟੀ ਖਾਧੀ ਨਹੀਂ ਅਜੇ ਤੂੰ?
ਨਾ, ਉਹ ਮੁੰਡਾ ਆਇਆ ਸੀ, ਆਂਦਾ ਕੰਮ ਵਾ ਮਾੜਾ ਅੱਡੇ ਤੇ ਆਈ ਦੋ ਮਿੰਟ, ਤੇ ਉੱਧਰ ਚੱਲ ਗਿਆ।
ਕਿਉਂ? ਹੂੰ। ਅੱਛਾ। ਲੈ।
ਰੋਟੀ ਦਾ ਚੇਤਾ ਹੀ ਭੁੱਲ ਗਿਆ।
ਰੋਟੀ ਦਾ ਚੇਤਾ ਦੱਸ, ਰੋਟੀ ਪੁੱਤ ਟਾਈਮ ਨਾਲ ਖਾਇਆ ਕਰ, ਰੋਟੀ ਦਾ ਚੇਤਾ ਥੋੜਾ ਭੁਲਾਈ ਦਾ ਹੁੰਦਾ ਵਾ।
ਨਹੀਂ ਕੋਈ ਨਹੀਂ, ਹੁਣ ਰਾਤ ਹੀ ਖਾਵਾਂਗਾ।
ਤੇ ਬਾਕੀ ਇਹ ਆ ਵੀ ਪੜ੍ਹਾਈ ਪੜੂਈ ਚੰਗੀ ਤਰ੍ਹਾਂ ਕਰਿਆ ਕਰ ਮੇਰਾ ਪੁੱਤ।
ਹਾਂਜੀ।
ਆਹੋ, ਧਿਆਨ ਨਾਲ ਪੜ੍ਹਾਈ ਕਰਿਆ ਕਰ, ਕਿਉਂ ਮਹਾਰਾਜ ਤੇਰੇ ਤੇ ਕਿਰਪਾ ਕਰੂ ਤੇ ਅਫਸਰ ਬਣਨਾ ਤੂੰ।
ਹਾਂਜੀ ਹਾਂਜੀ। ਡਿਆ ਤਾਂ ਹੈਗਾ ਹੁਣ ਜੋਰ ਤੇ ਲਾਇਆ ਪੂਰਾ।
ਆਹੋ, ਪੜ੍ਹੇਗਾ ਤੇ ਹਾਂ, ਪੜ੍ਹੇਗਾ ਤੇ ਬਣੇਗਾ ਪੁੱਤ, ਜਿੰਨਾ ਜ਼ਿਆਦਾ ਨੰਬਰ ਲਏਗਾ ਉਨੇ ਚੰਗੇ।
ਹੂੰ। ਹਾਂਜੀ।
ਤੇ ਉਹ ਕੁੜੀ ਲਾਗੇ ਨਾ ਬਹੁਤਾ ਬਹਿ ਰਿਆ ਕਰ।
ਕਿਹੜੀ ਗੁਰਲੀਨ?
ਆਹੋ, ਉਹ ਬੜੀ ਨਲਾਇਕ ਹੈਗੀ ਆ ਉਹ, ਤੇ ਉਹਦੇ ਲਾਗੇ ਬਹਿ ਕੇ ਤੇ ਤੁਹਾਨੂੰ ਵੀ ਉਹੋ ਜਿਹੀ ਮੱਤ ਆ ਜਾਣੀ ਆ।
ਉਹ ਨਾ ਨਾ, ਮੈਂ ਨਹੀਂ ਬਹਿੰਦਾ। ਉਹ ਮੈਂ ਨਹੀਂ ਬਹਿੰਦਾ ਹੁੰਦਾ ਇਹਨਾਂ ਲਾਗੇ।
ਉਹਨੂੰ ਵੇਖ ਲਾ ਮਾਂ ਉਹਦੀ ਕਿੱਦਾਂ ਉਹਨੂੰ ਜਾਂਦੀ ਚੜਾਉਣ ਜਾਂਦੀ ਤੇ ਕਈ ਕੁਛ ਕਰਦੀ ਉਹਨੂੰ ਵੀ ਮੇਰੀ ਧੀ ਪੜ੍ਹ ਕੇ ਤੇ ਅਫਸਰ ਬਣ ਜੇ, ਡਾਕਟਰ ਬਣ ਜੇ।
ਕਿਹਨੇ ਬਣਨਾ ਅਫਸਰ ਐਵੇਂ ਹੀ।
ਤੇ ਤੁਸੀਂ ਪੁੱਤ ਆਪਣੇ ਧਿਆਨ ਦੇ ਨਾਲ ਪੜ੍ਹਾਈ ਕਰਨੀ ਆ, ਉੱਧਰ ਉੱਧਰ ਨਹੀਂ ਕਰਨਾ ਧਿਆਨ।
ਹਾਂਜੀ।
ਤੇ ਆਣ ਕੇ ਸਕੂਲੋਂ ਟਾਈਮ ਨਾਲ ਰੋਟੀ ਪਾਣੀ ਖਾਇਆ ਕਰ।
ਤੇ ਕੀ ਕਹਿੰਦੇ ਤਾਂ ਨਹੀਂ ਕੁਛ ਤੁਹਾਨੂੰ ਹੁਣ?
ਨਹੀਂ, ਮੈਨੂੰ ਕੀ ਕਹਿਣਾ ਵਾ, ਕੁਛ ਨਹੀਂ ਕਹਿੰਦੀ ਮੈਨੂੰ ਤੇ।
ਹੂੰ।
ਆਹੋ ਹੀ ਗੱਲ ਮੈਂ ਹੀ
ਜੋ ਤਾਂ ਤੇ ਮੈਨੂੰ ਲੱਗਣ ਡਿਆ ਪਾਪਾ ਵੀ ਹਰੇ ਲੱਗ ਗਏ ਥੱਲੇ ਹੁਣ।
ਲੱਗ ਗਿਆ ਵਾ।
ਹੂੰ।
ਉਹੋ ਤੇ ਗੱਲ ਅੱਗੇ ਮੈਂ ਉਹਨੂੰ ਕਹਿਣ ਡਈ ਆ, ਮੈਂ ਕਿਹਾ ਲੱਗ ਗਿਆ ਤੂੰ ਵੀ ਮਗਰ ਹੁਣ ਉਹਦੇ।
ਆਹ।
ਜਿੱਦਾਂ ਉਹ ਕਹਿੰਦੀ ਆ ਨਾ ਉਹੀ ਬੋਲੀ ਤੂੰ ਬੋਲਣ ਡਿਆ ਪਿਆ ਵਾ। ਤੂੰ ਬੀਬੀ ਏਦਾਂ ਨਾ ਕਰ ਤੇ ਤੂੰ ਬੀਬੀ ਏਦਾਂ ਨਾ ਕਹਿ ਤੇ ਤੂੰ ਏਦਾਂ ਨਾ ਕਰ। ਤੇ ਮੈਂ ਕਿਹਾ ਉਹ ਬੋਲੀ ਹੁਣ ਤੇ ਬੋਲੀ ਤੇ ਲੱਗ ਗਿਆ ਉਹਦੀ ਤੇ। ਨਹੀਂ ਨਹੀਂ, ਮੈਂ ਨਹੀਂ ਲੱਗਾ ਬੋਲੀ ਤੇ, ਮੈਂ ਤੇ ਉੱਦਾਂ ਤੈਨੂੰ ਕਹਿਣਾ ਚਲੋ ਕੁੜੀ ਆ ਪੜ੍ਹਦੀ ਆ।
ਹੂੰ। ਇਹ ਕੰਮ ਹੁਣ ਹੋਣਾ ਹੀ ਹੌਲੀ ਹੌਲੀ ਹੋ ਗਿਆ ਵਾ।
ਆਹ, ਉਹੀ ਗੱਲ ਉੱਥੇ ਉੱਥੇ ਹੀ ਸੂਈ ਆ ਗਈ ਜਿਹੜੀ ਗੱਲ ਤੋਂ ਡਰਦੇ ਹਾਂ।
ਆ ਗਈ ਕਿ ਤੇ ਹੁਣ ਹੈ ਕਿੱਥੇ ਆ?
ਇੱਥੇ ਹੀ ਆ ਕਿਤੇ ਬੈਠੀ, ਅੰਦਰ ਹੋਊਗੀ ਜਾਂ ਬਾਹਰ ਹੋਊਗੀ।
ਅੱਛਾ।
ਆਹੋ।
ਕੁੜੀ ਨੂੰ ਚੜਾਉਣ ਚੱਲੀ ਸਵੇਰੇ ਤੇ ਮੈਂ ਆਖਿਆ ਵੀ ਤੂੰ ਕੀ ਇਹਨੂੰ ਕੁੜੀ ਨੂੰ ਕਦੀ ਬੱਸਾਂ ਤੇ ਚੜਾਉਣ ਜਾਂਦੀ ਕਦੀ ਤੂੰ ਕੁਛ ਕਰਨੀ ਕੁਛ ਕਰਨੀ, ਕਿੱਡੀ ਕੁ ਇਹਨੇ ਡੀਸੀ ਬਣਨਾ ਵਾ।
ਠੀਕ ਆ ਠੀਕ। ਅੱਛਾ। ਹੂੰ। ਆਹੋ।
ਲੈ ਪੜੂਗੀ ਤੇ ਬਣੂਗੀ ਨਾ ਕੁਛ, ਪੜ੍ਹਾਈ ਕਰੇਗੀ ਤੇ ਬਣੇਗੀ ਨਾ। ਤੇ ਮੈਂ ਕਿਹਾ ਏਡੇ ਚੰਗਿਆਂ ਸਕੂਲਾਂ 'ਚ ਪਾਉਣ ਦੀ ਕੀ ਲੋੜ ਆ, ਸਰਕਾਰੀ 'ਚ ਪਾ ਲੈਣੀ ਸੀ।
ਚੱਲ ਕੋਈ ਨੀ। ਅੱਠਵੀਂ ਚ ਪੜ੍ਹਨ ਡਈ ਆ, ਦਸਵੀਂ ਕਰਾਉਣੀ ਆ ਤੇ ਬਾਅਦ ਬਾਅਦ ਚ ਖਤਮ ਆ, ਬਾਅਦ ਗਿਆਰਵੀਂ ਬਾਰ੍ਹਵੀਂ ਕੌਣ ਕਰਾਉਂਦਾ।
ਆਹੋ ਕਰਾਊਗੀ ਉਹ, ਉਹਨੇ ਕਰਾਉਣੀ ਕਰਾਉਣੀ ਆ, ਵੇਖੀ ਤੇ ਸਹੀ, ਤੇਰੇ ਪਿਓ ਨੇ ਮਗਰ ਲੱਗ ਜਾਣਾ ਉਹਦੇ ਤੇ ਉਹਨੇ ਕਰਾਉਣੀ ਕਰਾਉਣੀ ਆ।
ਬਾਪੂ ਨੇ ਵੀ ਹੁਣ ਲੱਗਣਾ ਕੀ ਆ, ਲੱਗ ਗਿਆ ਵਾ ਕਿ।
ਆਹੋ ਲੱਗ ਹੀ ਗਿਆ, ਪਹਿਲੀ ਗੱਲ ਤੇ ਇਹ ਆ ਤੇ ਹੁਣ ਲੱਗੇ ਨੇ ਫਿਰ ਉਹਨੇ ਮੰਨਣਾ ਹੀ ਆ, ਉਹਨੇ ਜੋ ਕਹੇਗੀ ਤੇ ਉਹੀ ਕਰਨਾ ਉਹਨੇ।
ਹਾਂ। ਹਾਂ, ਤੇ ਤੁਸੀਂ ਰੋਟੀ ਪਾਣੀ ਖਾਧਾ ਕਿ ਨਹੀਂ?
ਖਾਧੀ ਰੋਟੀ, ਮੈਂ ਕਹਿਣ ਡਈ ਸੀ ਰੋਟੀ ਲਿਆਵਾਂ, ਮੈਂ ਕਿਹਾ ਹਜੇ ਨਹੀਂ ਮੈਂ ਖਾਣੀ।
ਅੱਛਾ। ਚਾਹ ਬਣਵਾ ਲਓ ਮੈਂ ਤੇ ਕਹਿੰਦਾ।
ਚੱਲ ਕੋਈ ਨਹੀਂ ਬਣਵਾ ਲੈਂਦੀ ਆਹੋ ਚੰਗਾ ਫਿਰ, ਨਾਲੇ ਤੂੰ ਵੀ ਪੀ ਲਈ ਤੇ ਨਾਲੇ ਰੋਟੀ ਖਾ।
ਮੈਂ ਕਹਿ ਦਿੰਦਾ। ਕੋਈ ਕੋਈ।
ਆਹ ਸਵੇਰ ਦੇ ਗਏ ਹੁੰਦੇ ਆ ਤੇ ਆਣ ਕੇ ਰੋਟੀ ਟਾਈਮ ਨਾਲ ਬੰਦਾ ਖਾਏ, ਟਾਈਮ ਨਾਲ ਰੋਟੀ ਪਾਣੀ ਬੱਚਾ ਖਾਵੇ ਆਪਣਾ।
ਬਾਹ ਕਰ।